ਉਹਦਾ Daily Post Punjab Haryana Himachal ਤੇ ਤਰਨਜੀਤ ਸੰਧੂ, ਜਿਹੜੇ ਕਿ ਅੰਮ੍ਰਿਤਸਰ ਤੋਂ ਬੀਜੇਪੀ ਦੇ ਉਮੀਦਵਾਰ ਨੇ, ਉਹਨਾਂ ਦੇ ਨਾਲ ਖਾਸ ਗੱਲਬਾਤ ਕੀਤੀ ਗਈ। ਐਕਸਕਲੂਸਿਵ ਗੱਲਬਾਤ ਦੇ ਵਿੱਚ ਗਰੰਟੀਆਂ ਤੇ ਵਾਅਦੇ ਜਿਹੜੇ ਨੇ ਉਹਨਾਂ ਬਾਰੇ ਉਹਨਾਂ ਜ਼ਿਕਰ ਕੀਤਾ ਕਿ ਜਨਤਾ ਦੀ ਝੋਲੀ ਉਹ ਕੀ ਕੁਝ ਪਾ ਰਹੇ ਨੇ। ਹਾਲਾਂਕਿ ਭਾਜਪਾ ਜਿਹੜੀ ਹੈ ਉਹ ਇੱਕ ਵਿਜ਼ਨ ਤੇ ਕੰਮ ਕਰੇਗੀ, ਤਰਨਜੀਤ ਸੰਧੂ ਇਹ ਦਾਅਵਾ ਵੀ ਕਰਦੇ ਹੋਏ ਨਜ਼ਰ ਆਏ। ਬੀਜੇਪੀ ਦੇ ਵੱਲੋਂ ਅੰਮ੍ਰਿਤਸਰ ਤੋਂ ਇੱਕ ਸਿੱਖ ਚਿਹਰੇ ਤੇ ਦਾਅ ਖੇਡਿਆ ਗਿਆ। ਸੋ ਉਸ ਤੋਂ ਬਾਅਦ ਕੀ ਕੁਝ ਗੱਲਬਾਤ ਦੇ ਵਿੱਚ ਰਿਹਾ, ਉਹ ਵੀ ਜਾਣਦੇ ਹਾਂ।
ਇਸ ਵੇਲੇ ਬੀਜੇਪੀ ਦੇ ਉਮੀਦਵਾਰ ਤਰਨਜੀਤ ਸਿੰਘ ਸੰਧੂ ਦੇ ਵੱਲੋਂ ਰੋਡ ਸ਼ੋਅ ਕੱਢਿਆ ਗਿਆ ਔਰ ਦੱਸ ਦਈਏ ਕਿ ਲਗਾਤਾਰ ਅੰਮ੍ਰਿਤਸਰ ਦੇ ਵੱਖ-ਵੱਖ ਹਲਕਿਆਂ ਵਿੱਚ ਪਹੁੰਚ ਕੇ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਕਿਸ ਤਰੀਕੇ ਦਾ ਇਹ ਚੋਣ ਪ੍ਰਚਾਰ ਰਿਹਾ, ਕਿਉਂਕਿ ਕੁਝ ਦਿਨ ਰਹਿ ਗਏ ਨੇ ਇਲੈਕਸ਼ਨਸ ਨੂੰ, ਇੱਕ ਜੂਨ ਨੂੰ ਇਲੈਕਸ਼ਨ ਹੈ ਔਰ ਚਾਰ ਨੂੰ ਰਿਜ਼ਲਟ ਆਉਣਾ ਹੈ ਔਰ ਪਤਾ ਲੱਗੇਗਾ ਕਿ ਭਾਰਤ ਨੇ ਕਿਸ ਨੂੰ ਆਪਣਾ ਹੁਣ ਰਾਜਾ ਚੁਣਿਆ। ਫਿਲਹਾਲ ਦੋਵੇਂ ਜਿਹੜੀਆਂ ਧਿਰਾਂ ਨੇ, ਦੋਵੇਂ ਪਾਰਟੀਆਂ ਨੇ ਆਪਣੇ ਵੱਲੋਂ ਜ਼ੋਰ ਲਾ ਰਹੀਆਂ ਨੇ, ਪਰ ਜੇ ਗੱਲ ਕਰੀਏ ਤਾਂ ਬੀਜੇਪੀ ਦੇ ਵੱਲੋਂ ਜੋ ਖਾਸਾ ਪ੍ਰਦਰਸ਼ਨ ਕੀਤਾ ਜਾ ਰਿਹਾ। ਸੋ ਇਸ ਵੇਲੇ ਸਾਡੇ ਨਾਲ ਮੌਜੂਦ ਨੇ ਤਰਨਜੀਤ ਸਿੰਘ ਸੰਧੂ ਸਾਹਿਬ। ਸੰਧੂ ਸਾਹਿਬ, ਸਭ ਤੋਂ ਪਹਿਲੇ ਤੇ ਇਹ ਗੱਲ ਜ਼ਰੂਰ ਦੱਸੀਏ ਆਪਾਂ ਕਿ ਅੰਮ੍ਰਿਤਸਰ ਵਾਸਤੇ ਤੁਹਾਡਾ ਕੀ ਵਿਜ਼ਨ ਹੈ, ਕਿਉਂਕਿ ਇੱਕ ਅਮਰੀਕਾ ਤੋਂ ਇੱਥੇ ਪਹੁੰਚੇ ਹੋ, ਵੱਖ-ਵੱਖ ਤਰੀਕੇ ਨਾਲ ਅੰਮ੍ਰਿਤਸਰ ਨੂੰ ਦੇਖਿਆ, ਇੱਕ ਮਹੀਨਾ ਹੋ ਗਿਆ ਲਗਾਤਾਰ, ਉਸ ਤੋਂ ਵੱਧ ਹੀ ਹੈ ਜਿਹੜਾ ਪ੍ਰਚਾਰ ਕਰ
ਗਿਆ, ਉਹ ਤੋਂ ਜ਼ਿਆਦਾ ਹੋ ਗਿਆ। ਸਭ ਤੋਂ ਵੱਧ ਕੇ ਰੀਜ਼ਨ ਇਹੋ ਹੀ ਆ ਕਿ ਹੁਣ ਅੰਮ੍ਰਿਤਸਰ ਦੇ ਲੋਕ ਜਾਗਰਿਤ ਹੋ ਗਏ ਨੇ ਕਿ ਪ੍ਰਧਾਨ ਮੰਤਰੀ ਮੋਦੀ ਨੇ ਭਾਰਤ 'ਚ ਕਿੰਨਾ ਡਿਵੈਲਪਮੈਂਟ ਲਿਆਂਦੀ ਆ ਤੇ ਅਸੀਂ ਅੰਮ੍ਰਿਤਸਰ 'ਚ ਮਿਸ ਕਰ ਗਏ, ਤੇ ਇਸ ਕਰਕੇ ਐਤਕਾਂ ਸਾਰੇ ਸਾਰੇ ਇੱਕ ਲਕਸ਼ ਵੱਲ ਨੇ ਕਿ ਜੋ ਵੀ ਹੋ ਜਾਵੇ। ਦੋ ਵਾਰੀ ਅਸੀਂ ਗਲਤੀਆਂ ਕਰ ਲਈਆਂ, ਦੋ ਵਾਰੀ ਔਜਲੇ ਨੂੰ ਜਿਤਾ ਕੇ ਭੇਜਿਆ, ਕੁਛ ਨਹੀਂ ਕੀਤਾ। ਐਤਕਾਂ ਅਸੀਂ ਡਿਵੈਲਪਮੈਂਟ ਲਈ ਵੋਟ ਪਾਣੀ ਆ, ਪ੍ਰਧਾਨ ਮੰਤਰੀ ਮੋਦੀ ਲਈ ਵੋਟ ਪਾਣੀ ਆ, ਤੇ ਮੈਂ ਇੱਥੋਂ ਅੰਮ੍ਰਿਤਸਰ ਦਾ ਉਮੀਦਵਾਰ ਆ। ਸਿਰਫ ਸਭ ਤੋਂ ਜ਼ਿਆਦਾ ਡਿਵੈਲਪਮੈਂਟ ਦੀ ਗੱਲ ਕਰਦੇ ਆ। ਤੁਸੀਂ ਇੱਥੋਂ ਦੀਆਂ ਮੁਸ਼ਕਲਾਂ ਦੇਖੋ। ਅਸੀਂ ਅੱਜ ਮੱਥਾ ਟੇਕਣ ਆਏ ਆ ਕਿ ਭਗਵਾਨ ਸਾਨੂੰ ਆਸ਼ੀਰਵਾਦ ਦੇਵੇ, ਅਸੀਂ ਸਾਰੇ ਮਿਲ ਕੇ ਅੰਮ੍ਰਿਤਸਰ ਦੀ ਤਰੱਕੀ ਲਈ ਕੰਮ ਕਰੀਏ।
ਸੰਧੂ ਸਾਹਿਬ, ਨਿਮਰਤਾ ਨਾਲ ਹਰ ਇੱਕ ਨੂੰ ਮਿਲਦੇ ਹੋ, ਵਿਚਰਦੇ ਹੋ ਔਰ ਸਭ ਦੀ ਮੁਸ਼ਕਲ ਸੁਣਦੇ ਹੋ। ਕੀ ਲੱਗਦਾ ਹੈ ਕਿ ਬੀਜੇਪੀ ਦੀਆਂ ਜਿਹੜੀਆਂ ਗਰੰਟੀਆਂ ਅੰਮ੍ਰਿਤਸਰ ਵਾਸੀ ਕੀ ਹੋਣਗੀਆਂ ਅੰਮ੍ਰਿਤਸਰ ਵਾਸੀਆਂ ਵਾਸਤੇ?
ਬਿਲਕੁਲ ਬਿਲਕੁਲ ਗਰੰਟੀ ਹੋਏਗੀ, ਮੋਦੀ ਸਾਹਿਬ ਦੀ ਗਰੰਟੀ ਹੋਵੇਗੀ ਤਾਂ ਮੈਂ ਨਿਭਾਵਾਂਗਾ। ਆਹ ਸਾਰੀਆਂ ਮੁਸ਼ਕਲਾਂ ਜਿਹੜੀਆਂ ਨੇ ਪ੍ਰੈਕਟੀਕਲ ਤੁਸੀਂ ਦੇਖੋ, ਅਸੀਂ ਆਪਣੇ ਵਿਜ਼ਨ 'ਚ ਬੜੀ ਕਲੀਅਰਲੀ ਲੇਆਊਟ ਕੀਤੀਆਂ ਕਿਹੜੇ ਹੱਲ ਨੇ ਮੁਸ਼ਕਲਾਂ ਦੇ।
ਬਿਲਕੁਲ। ਸੋ ਤਰਨਜੀਤ ਸਿੰਘ ਸੰਧੂ, ਜਿਨ੍ਹਾਂ ਦੇ ਵੱਲੋਂ ਇਹ ਸਾਫ਼ ਤੌਰ ਤੇ ਕਿਹਾ ਗਿਆ ਕਿ ਮੈਨੂੰ ਦੋ ਮਹੀਨੇ ਦੇ ਕਰੀਬ ਹੋ ਚੁੱਕਿਆ ਹੈ ਕਿ ਮੈਂ ਵਿਚਰ ਰਿਹਾ ਔਰ ਅੰਮ੍ਰਿਤਸਰ ਦੇ ਵਾਸੀਆਂ ਦੀਆਂ ਮੁਸ਼ਕਲਾਂ ਸੁਣੀਆਂ ਨੇ ਔਰ ਮੈਂ ਇਸੇ ਸਪੀਡ ਦੇ ਨਾਲ ਜਿਹੜੇ ਪ੍ਰੋਜੈਕਟ ਹੈ ਉਹ ਲੈ ਕੇ ਆਵਾਂਗਾ ਤਾਂ ਜੋ ਅੰਮ੍ਰਿਤਸਰ ਦਾ ਵਿਕਾਸ ਹੋ ਸ- ਹੋ ਸਕੇ। ਔਰ ਜਿਹੜੇ ਪਿਛਲੇ ਐਮਪੀ ਰਹੇ ਨੇ, ਉਹਨਾਂ ਨੇ ਫਿਲਹਾਲ ਹੁਣ ਤੱਕ ਕੁਝ ਐਸਾ ਵਿਕਾਸ ਨਹੀਂ ਕੀਤਾ ਜੋ ਹੁਣ ਅਸੀਂ ਕਰਕੇ ਵਿਖਾਵਾਂਗੇ, ਕਿਉਂਕਿ ਲੋਕਾਂ ਨੂੰ ਹੁਣ ਆਸ ਹੈ ਕਿ ਕੇਂਦਰ ਦੇ ਵਿੱਚ ਫਿਰ ਬੀਜੇਪੀ ਸਰਕਾਰ ਬਣ ਰਹੀ ਹੈ ਤੇ ਹੁਣ ਅੰਮ੍ਰਿਤਸਰ ਦੇ ਵਿੱਚ ਵੀ ਬੀਜੇਪੀ ਦੇ ਉਮੀਦਵਾਰ ਨੂੰ ਚੁਣ ਕੇ ਭੇਜਣਗੇ। ਸੰਧੂ ਸਾਹਿਬ ਨੇ ਜਿਹੜਾ ਆਪਣੇ ਵੱਲੋਂ ਦਾਅਵਾ ਕੀਤਾ। ਹੁਣ ਦੇਖਦੇ ਹਾਂ ਕਿ ਚਾਰ ਜੂਨ ਨੂੰ ਕਿਸ ਦੀ ਜਿਹੜੀ ਸਰਕਾਰ ਬਣਦੀ ਹੈ ਔਰ ਕੌਣ ਸੱਤਾ ਵਿੱਚ ਆਉਂਦਾ ਹੈ। ਕੈਮਰਾਮੈਨ ਸ਼ੁਭਮ ਦੇ ਨਾਲ ਹਰਮੀਤ ਸਿੰਘ, ਡੇਲੀ ਪੋਸਟ, ਅੰਮ੍ਰਿਤਸਰ।